ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ ਅਤੇ ਤੁਸੀਂ ਜੁੜ ਚੁੱਕੇ ਹੋ News 311 ਦੇ ਨਾਲ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਮੀਦਵਾਰ ਵਾਰਡ ਨੰਬਰ 38 ਪਿਪੜੀ ਤੋਂ ਭਾਈ ਹਰਬੰਸ ਸਿੰਘ ਪਾਨਾ ਨੇ ਭਾਰੀ ਵਾਹਨੋਂ ਕੇ ਸਾਥ ਰੋਡ ਸ਼ੋਅ ਕੀਤਾ। ਇਸ ਰੋਡ ਸ਼ੋਅ ਦੌਰਾਨ ਪਿੰਡਾਂ ਵਿੱਚੋਂ ਮਿਲਿਆ ਉਹਨਾਂ ਨੂੰ ਭਾਰੀ ਸਮਰਥਨ ਤੇ ਲੋਕਾਂ ਨੇ ਦਵਾਇਆ ਵਿਸ਼ਵਾਸ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਾਵ ਲੜ ਰਹੇ ਹੋ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕੀ ਦੱਸੀਏ ਕਿ ਸਾਨੂੰ ਜੋ ਹਰਿਆਣੇ ਦੇ ਸਿੱਖਾਂ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਿਆਦਤੀਆਂ ਹੋਈਆਂ, ਸਾਨੂੰ ਕੋਈ ਫੰਡ ਨਹੀਂ ਦਿੱਤਾ ਜਾਂਦਾ ਸੀ ਗੁਰਦੁਆਰਿਆਂ ਨੂੰ, ਸਾਡਾ ਕੋਈ ਮੁਲਾਜ਼ਮ ਨਹੀਂ ਰੱਖਿਆ ਜਾਂਦਾ ਸੀ। ਇੱਥੋਂ ਤੱਕ ਕਿ ਸਾਡੀ ਵੈਰੀਫਿਕੇਸ਼ਨ ਵੀ ਜਿਹੜੇ ਜਥੇ ਜਾਂਦੇ ਸੀ ਸਾਡੇ ਗੁਰਧਾਮਾਂ ਨੂੰ ਆਪਣਾ ਪਾਕਿਸਤਾਨ 'ਚ, ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰਨ ਦੀ ਪਾਵਰ ਨਹੀਂ ਸੀ ਕਿਸੇ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਹਰਿਆਣੇ 'ਚੋਂ ਜਿੱਤ ਕੇ ਜਾਂਦੇ ਸੀ। ਇਸ ਗੱਲ ਨੂੰ ਲੈ ਕੇ ਜਿਹੜਾ ਸਾਡਾ ਇਹ ਸੰਘਰਸ਼ ਸ਼ੁਰੂ ਹੋਇਆ ਔਰ ਇਸ ਸੰਘਰਸ਼ ਨੂੰ ਅਸੀਂ ਚਾਲੂ ਕੀਤਾ। ਇਸ ਸੰਘਰਸ਼ 'ਚ ਸਾਡਾ ਪਹਿਲਾ ਸ਼ਹੀਦ ਜਥੇਦਾਰ ਹਰਬੰਸ ਸਿੰਘ ਡਾਚਰ ਵੀ ਹੋਇਆ ਔਰ ਜੇਲ੍ਹਾਂ 'ਚ ਵੀ ਗਏ, ਯਾਤਨਾਵਾਂ ਵੀ ਚੱਲੀਆਂ, ਬਹੁਤ ਕੁਛ ਜਿਹੜਾ। ਅਤੇ ਘੱਟੋ ਘੱਟ ਅਸੀਂ 8.5 ਲੱਖ ਐਫੀਡੇਵਿਟ ਜਿਹੜੀ ਇਹ ਭੁਪਿੰਦਰ ਸਿੰਘ ਹੁੱਡਾ ਨੇ ਚੱਠਾ ਕਮੇਟੀ ਬਣਾਈ ਸੀ, 8.5 ਲੱਖ ਸਿੱਖਾਂ ਦੇ ਉਹਦੇ 'ਚ ਐਫੀਡੇਵਿਟ ਦਿੱਤੇ, ਜਿਹਦੇ 'ਚ ਕਿ ਹਰਿਆਣਾ ਕਮੇਟੀ ਦੀ ਨੀਂਹ ਰੱਖੀ ਗਈ।
ਖਾਲਸਾ ਜੀ, ਤੁਸੀਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਸੰਗਤ ਨਾਲ ਮਿਲ ਰਹੇ ਹੋ ਜੀ? ਕਿਸ ਤਰ੍ਹਾਂ ਰੁਝਾਨ ਮਿਲ ਰਿਹਾ ਜੀ?
ਮੈਨੂੰ ਜਿਹੜਾ ਰੁਝਾਨ ਬਹੁਤ ਵਧੀਆ ਮਿਲ ਰਿਹਾ, ਮੈਨੂੰ ਦਸਾਂ ਦੇ ਦਸਾਂ ਪਿੰਡਾਂ 'ਚੋਂ ਵੋਟਾਂ ਮਿਲ ਰਹੀਆਂ। ਬਾਕੀ ਕਿਸੇ ਕੈਂਡੀਡੇਟ ਨੂੰ ਦਸਾਂ ਪਿੰਡਾਂ 'ਚੋਂ ਵੋਟਾਂ ਨਹੀਂ ਮਿਲਦੀਆਂ, ਕਿਸੇ ਨੂੰ ਇੱਕ ਪਿੰਡ 'ਚੋਂ ਮਿਲਦੀਆਂ, ਕਿਸੇ ਨੂੰ ਦੋ, ਵੱਧ ਤੋਂ ਵੱਧ ਤਿੰਨ ਪਿੰਡਾਂ 'ਚੋਂ ਮਿਲਦੀਆਂ। ਮੈਨੂੰ ਦਸਾਂ ਦੇ ਦਸਾਂ ਪਿੰਡਾਂ 'ਚੋਂ ਵੋਟਾਂ ਮਿਲਦੀਆਂ। 50 ਪੈਸਿਆਂ 'ਚ ਮੈਂ ਇਕੱਲਾ, 50 ਪੈਸਿਆਂ 'ਚ ਬਾਕੀ ਚਾਰ ਨੇ।
ਗੁਰੂ ਮਹਾਰਾਜ ਦੀ ਮਿਹਰ ਸਦਕਾ ਤੁਹਾਨੂੰ ਮੌਕਾ ਮਿਲਿਆ, ਸਿੱਖ ਸੰਗਤਾਂ ਤੁਹਾਨੂੰ ਆਪਣਾ ਆਸ਼ੀਰਵਾਦ ਦਿੰਦੀਆਂ, ਤਾਂ ਤੁਸੀਂ ਕਿਹੜੇ ਮੁੱਖ ਦੇ ਜਿਹੜੇ ਕੰਮ ਰਹਿਣ, ਕਿਵੇਂ ਕਰੋਗੇ?
ਮੁੱਖ ਮੁੱਦਾ ਜੀ ਮੇਰਾ ਸਭ ਤੋਂ ਪਹਿਲਾ ਮੁੱਦਾ ਤਾਂ ਇਹ ਹੋਊਗਾ ਵੀ ਮੈਂ ਲੜਕੀਆਂ ਵਾਸਤੇ ਇੱਕ ਵਿੱਦਿਅਕ ਅਦਾਰਾ, ਇਹੋ ਜਿਹਾ ਵਿੱਦਿਅਕ ਅਦਾਰਾ ਲੈ ਕੇ ਆਊਂਗਾ ਜਿਹਦੇ 'ਚ ਟੈਕਨੀਕਲ ਵੀ ਅਤੇ ਇੰਜੀਨੀਅਰ ਵੀ, ਦੋਨੇ ਚੀਜ਼ਾਂ ਜਿਹੜੀਆਂ ਸਾਡੀਆਂ ਬੱਚੀਆਂ ਅੱਜ ਚੰਡੀਗੜ੍ਹ ਜਾਂ ਦਿੱਲੀ ਜਾ ਕੇ ਪੜ੍ਹਦੀਆਂ ਬੜੀ ਮੁਸ਼ਕਲ ਹੈ, ਉਹ ਮੈਂ ਵਿੱਦਿਅਕ ਅਦਾਰਾ ਔਰ ਨੋਰਮਲ ਜਿਹੜੀ ਫੀਸ ਹੈ, ਨੋਰਮਲ ਫੀਸ 'ਤੇ ਉਹਦੇ 'ਚ ਦਾਖਲੇ ਹੋਇਆ ਕਰਨਗੇ ਅਤੇ ਜਿਹੜੇ ਉਹਦੇ 'ਚ ਸਟਾਫ ਵੀ ਹੋਊਗਾ ਉਹ ਵੀ ਮੈਰਿਟ ਦੇ ਆਧਾਰ 'ਤੇ ਹੋਊਗਾ, ਨਾ ਕਿ ਕਿਸੇ ਦੀ ਉਹ ਇਸ ਗੱਲ 'ਤੇ ਵੀ ਫਲਾਨੇ ਦੀ ਪਰਚੀ ਆ ਗਈ ਅਤੇ ਫਲਾਨੇ ਨੂੰ ਬਣਾ ਤਾ, ਉਹ ਕੰਮ ਨਹੀਂ ਹੋਊਗਾ। ਅਤੇ ਇਸ ਤਰ੍ਹਾਂ ਮੈਂ ਪਹਿਲਾਂ ਵੀ ਜਿਹੜਾ ਗੁਰੂ ਰਾਮਦਾਸ ਪਬਲਿਕ ਸਕੂਲ ਚਲਾ ਰਿਹਾ, ਉਹਦੇ 'ਚ ਵੀ ਇਹੀ ਅਸੀਂ ਟੈਸਟ ਕਰਕੇ ਵੱਡੇ ਪੱਧਰ 'ਤੇ ਫਿਰ ਉਹਦੇ 'ਚ ਟੀਚਰ ਰੱਖਦੇ ਹਾਂ। ਉਹਦੇ 'ਚ ਮੈਂ ਜ਼ਮੀਨ ਵੀ 2 ਕਿੱਲੇ ਗੁਰਦੁਆਰਾ ਸਾਹਿਬ ਨੂੰ ਸਕੂਲ ਨੂੰ ਦਾਨ ਦਿੱਤੀ ਹੈ, ਬਿਲਡਿੰਗ ਵੀ ਮੈਂ ਬਣਾਈ ਸਕੂਲ ਦੀ, ਔਰ ਜਿਹੜੀ ਹੈ ਗੁਰਦੁਆਰਾ ਸਾਹਿਬ ਨੂੰ ਵੀ 3 ਕਿੱਲੇ ਜ਼ਮੀਨ ਅਸੀਂ ਤਿੰਨਾਂ ਭਰਾਵਾਂ ਨੇ ਦਾਨ ਕੀਤੀ ਹੈ। ਟੋਟਲ 5 ਕਿੱਲੇ ਜ਼ਮੀਨ ਅਸੀਂ ਪਹਿਲਾਂ ਵੀ, ਮੈਂ ਦਾਨੀ ਪਰਿਵਾਰ ਹੈ ਸਾਡਾ। ਅਸੀਂ ਇਹ ਕੋਈ ਗੁਰਦੁਆਰਿਆਂ 'ਚ ਜਿਹੜੀ ਮੈਂ ਮੈਂਬਰ ਬਣਨ ਜਾ ਰਿਹਾ, ਗੁਰਦੁਆਰਿਆਂ 'ਚ ਕਰਪਸ਼ਨ ਕਰਨ ਵਾਸਤੇ ਨਹੀਂ ਜਾ ਰਿਹਾ, ਗੁਰਦੁਆਰਿਆਂ 'ਚ ਸੁਧਾਰ ਕਰਨ ਵਾਸਤੇ ਜਾ ਰਿਹਾ।
ਜੀ, ਗੁਰੂ ਘਰ ਦੀ ਸੇਵਾ ਸੰਭਾਲ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ, ਜੇ ਤੁਸੀਂ ਕਿਵੇਂ ਹੋਰ ਵਧੀਆ ਤਰੀਕੇ ਨਾਲ ਕਰੋਗੇ ਜੀ?
ਗੁਰੂ ਘਰਾਂ ਦੀ ਜਿਹੜੀ ਸੰਭਾਲ ਹੈ ਜੀ, ਮੈਂ ਦੇਖੋ ਦਾਨੀ ਪਰਿਵਾਰ ਦਾ ਪੁੱਤਰ ਹਾਂ, ਖੁਦ ਵੀ ਦਾਨੀ ਹਾਂ। ਜਿਵੇਂ ਸਕੂਲ ਗੁਰਦੁਆਰੇ ਪਹਿਲਾਂ ਵੀ ਬਣਾਏ ਆ, ਮੈਂ ਗੁਰਦੁਆਰਿਆਂ 'ਚ ਕੋਈ ਕਰਪਸ਼ਨ ਕਰਨ ਵਾਸਤੇ ਨਹੀਂ ਜਾ ਰਿਹਾ। ਪਹਿਲਾਂ ਜਦੋਂ ਸਾਡੇ ਹਰਿਆਣਾ ਕਮੇਟੀ ਦੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੇ ਜਦੋਂ 7 ਮੈਂਬਰ ਜਿੱਤ ਕੇ ਗਏ ਸੀ, ਤਾਂ ਨਾਢਾ ਸਾਹਿਬ ਦੀ ਜਿਹੜੀ ਗੋਲਕ ਆ ਉਹਦੇ 'ਚੋਂ ਅੱਧਾ ਕਿੱਲੋ ਤੋਂ ਲੈ ਕੇ 1 ਕਿੱਲੋ ਤੱਕ ਸੋਨਾ ਨਿਕਲਣ ਲੱਗ ਗਿਆ ਸੀ। ਔਰ ਅੱਜ ਸੋਨਾ ਅੱਜ ਵੀ ਨਿਕਲਦਾ, ਪਰ ਅੱਜ ਇਹ 'ਚ ਅੱਜ ਕਹਿੰਦੇ ਜੀ ਆਪਣਾ ਚੋਰੀ ਹੋ ਗਿਆ ਜੀ, ਸਾਡੀ ਕਣਕ ਚੋਰੀ ਹੋ ਗਈ, ਸਾਡਾ ਸੋਨਾ ਚੋਰੀ ਹੋ ਗਿਆ। ਜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤਾਂ ਕੋਈ FIR ਦਰਜ ਨਹੀਂ ਕਰਾਉਂਦੇ। ਬਹੁਤ ਜ਼ਿਆਦਾ ਜਿੰਨਾ 1925 ਤੋਂ ਲੈ ਕੇ ਹੁਣ ਤੱਕ ਘਪਲੇ ਨਹੀਂ ਹੋਏ ਸੀ, ਜਿੰਨੇ ਆ 2 ਸਾਲਾਂ ਦੇ ਅੰਦਰ ਅੰਦਰ ਹਰਿਆਣਾ ਕਮੇਟੀ 'ਚ ਇਹਨਾਂ ਨੇ ਘਪਲੇ ਕਰਤੇ। ਅਤੇ ਛਿੱਤਰੋ ਛਿੱਤਰੀ ਹੁੰਦੀ ਹੈ, ਮਹਾਰਾਜ ਦੀ ਹਜ਼ੂਰੀ 'ਚ ਆ ਕੇ ਡਾਂਗੋ ਡਾਂਗੀ ਛਿੱਤਰੋ ਛਿੱਤਰੀ ਹੁੰਦੀ ਹੈ। ਇਹੋ ਜਿਹੇ ਬੰਦਿਆਂ ਤੋਂ ਜਿਹੜਾ ਕਮੇਟੀ ਨੂੰ ਛੁਟਕਾਰਾ ਦਿਓ।
ਪਿੰਡਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਹੈ ਜੀ, ਉਹਨਾਂ ਨੂੰ ਬਹੁਤ ਮੁਸ਼ਕਲ ਹੋ ਰਹੀ ਹੈ, ਉਹਨਾਂ ਦੀ ਤਨਖਾਹ ਘੱਟ ਹੁੰਦੀ ਹੈ, ਉਹਨਾਂ ਵਾਸਤੇ ਕੀ ਉਪਰਾਲੇ ਕਰੋਗੇ?
ਦੇਖੋ ਜੀ, ਮੇਰਾ ਮੁੱਖ ਏਮ ਹੈ ਇਹ ਵੀ ਦੇਖੋ 5-7 ਹਜ਼ਾਰ ਨਾਲ ਗ੍ਰੰਥੀ ਸਿੰਘ ਦਾ ਘਰ ਨਹੀਂ ਚੱਲਦਾ, ਪਰਿਵਾਰ ਨਹੀਂ ਪਲਦਾ ਉਹਨਾਂ ਦਾ, ਸਮਝਿਆ ਕਿ ਨਹੀਂ ਗੱਲ? ਇੱਥੇ ਇੱਕ ਇੱਕ ਬੰਦਾ ਜਿਹੜਾ ਅੱਜ 50-50 ਲੱਖ ਰੁਪਈਆ ਖਰਚ ਕਰੀ ਜਾਂਦਾ ਹੈ ਆਪਦੇ 'ਤੇ ਮਹੀਨੇ 'ਚ, ਅਤੇ ਕੀ ਅਸੀਂ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਨੂੰ ਤਨਖਾਹ ਨਹੀਂ ਦੇ ਸਕਦੇ? ਅਗਰ ਮੈਨੂੰ ਜਨਤਾ ਦਾ ਆਸ਼ੀਰਵਾਦ ਮਿਲਦਾ, ਸੰਗਤ ਦਾ ਆਸ਼ੀਰਵਾਦ ਮਿਲਦਾ, ਤਾਂ ਸਭ ਤੋਂ ਪਹਿਲਾਂ ਮੈਂ ਗ੍ਰੰਥੀ ਸਿੰਘਾਂ ਵਾਸਤੇ ਇਹਨਾਂ ਦਾ ਜਿਹੜਾ ਇਹਨਾਂ ਦੀ ਸੇਵਾ ਵਾਸਤੇ ਸਭ ਤੋਂ ਪਹਿਲਾਂ ਕੰਮ ਕਰੂੰਗਾ। ਉਹਦੇ ਵਿੱਚ ਮਤਾ ਰੱਖੂੰਗਾ, ਮਤਾ ਪਾਸ ਕਰਾ ਕੇ ਇਹਨਾਂ ਨੂੰ ਸਾਰੀ ਜਿਹੜੀ ਤਨਖਾਹ ਦਵਾਇਆ ਕਰਾਂਗਾ।
ਉਹਨਾਂ ਦੇ ਵਿੱਚ ਤੁਸੀਂ ਹੋਰ ਕੀ ਸੁਧਾਰ ਲਿਆਓਗੇ?
ਸਕੂਲਾਂ 'ਚ ਜਿਹੜੇ ਗੁਰਸਿੱਖ ਬੱਚੇ ਹੈ ਉਹਨਾਂ ਦੀਆਂ ਅਸੀਂ ਫੀਸਾਂ ਮਾਫ ਕਰਾਂਗੇ, ਔਰ ਗ੍ਰੰਥੀ ਸਿੰਘਾਂ ਦੇ ਜਿਹੜੇ ਬੱਚੇ ਹੈ ਉਹਨਾਂ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਊਗਾ। ਔਰ SC BC ਹੈ ਜਿਹੜੇ ਵਧੀਆ ਬੱਚੇ ਜਿਹੜੇ ਹੋਣਗੇ, ਜਿਹੜੇ ਕੋਈ ਪੰਚਾਇਤ ਉੱਥੋਂ ਦੀ ਜਾਂ ਨੰਬਰਦਾਰ ਉੱਥੋਂ ਦਾ ਜਾਂ ਸਰਪੰਚ ਉੱਥੋਂ ਦਾ ਲਿਖ ਕੇ ਦੇਊਗਾ ਵੀ ਇਹ ਗਰੀਬ ਪਰਿਵਾਰ ਦਾ ਬੱਚਾ, ਉਹਨਾਂ ਤੋਂ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਐਡਮਿਸ਼ਨ ਫੀਸ ਜਾਂ ਟਿਊਸ਼ਨ ਫੀਸ ਨਹੀਂ ਲਈ ਜਾਊਗੀ।
ਸਿੱਖੀ ਨੂੰ ਲੈ ਕੇ ਤੁਹਾਡਾ ਕਿੰਨਾ ਕੁ ਸੰਘਰਸ਼ ਰਿਹਾ ਜੀ ਇਸ?
ਮੇਰਾ ਸੰਘਰਸ਼ ਹੈ ਜੀ, ਮੈਂ 1978 ਦਾ ਗ੍ਰੈਜੂਏਸ਼ਨ ਆ ਜੀ।
ਹਾਂਜੀ।
ਅਤੇ ਮੇਰੇ ਬੈਂਕ 'ਚ ਮੈਨੂੰ ਲੈਟਰ ਵੀ ਆ ਗਿਆ, ਲੇਕਿਨ ਮੈਂ ਜੁਆਇਨ ਨਹੀਂ ਕੀਤਾ। ਔਰ ਜਿਹੜਾ ਹੈ ਮੈਂ ਧਰਮ ਯੁੱਧ ਮੋਰਚੇ 'ਚ ਜਿਹੜਾ ਕੁੱਦ ਗਿਆ। ਉਹ ਜਦੋਂ ਸਿੱਖੀ ਦੇ ਸੰਕਟ ਸੀਗਾ, ਸੰਤਾਂ ਨੇ ਧਰਮ ਯੁੱਧ ਮੋਰਚਾ ਲਾਇਆ, ਉਸ ਮੋਰਚੇ 'ਚ ਮੈਂ ਸ਼ਾਮਲ ਹੋ ਗਿਆ। ਉਸ ਤੋਂ ਬਾਅਦ ਅੱਗੇ ਵੱਧਦਾ ਵੱਧਦਾ ਮੇਰੇ 'ਤੇ ਮੈਂ ਕਈ ਜੇਲ੍ਹਾਂ ਵੀ ਕੱਟੀਆਂ, ਮੇਰੇ 'ਤੇ ਤਸ਼ੱਦਦ ਵੀ ਹੋਇਆ, ਮੈਨੂੰ ਘਰੋਂ ਬੇਘਰ ਵੀ ਰਹਿਣਾ ਪਿਆ। ਅਤੇ ਇਸ ਵਾਸਤੇ ਮੈਂ ਜਿਹੜਾ ਸ਼ੁਰੂ ਤੋਂ ਹੀ ਸੰਘਰਸ਼ ਕੀਤਾ। ਦੇਖੋ ਮੇਰਾ ਜਿਹੜਾ ਜੀਵਨ ਹੈ, ਦੇਖੋ ਇਸ ਕਿਸਮ ਦਾ ਹੈ, ਜਿਵੇਂ ਕਿ ਤੁਹਾਨੂੰ ਮੈਂ ਅੱਜ ਜਿਹੜੇ ਚੱਲ ਰਹੇ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਮੈਂ ਤੁਹਾਨੂੰ ਉਹਨਾਂ ਦੀ ਗੱਲ ਨਾਲ ਸੁਣਾਉਂਦਾ ਵੀ ਸਿੱਖ ਦਾ ਕਿੰਨਾ ਫਰਕ ਹੈ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਹਾਥੀ ਨੂੰ ਛੱਡਿਆ ਜਾਂਦਾ ਸ਼ਰਾਬ ਪਿਆ ਕੇ, ਮਸਤ ਹਾਥੀ ਨੂੰ, ਤਾਂ ਗੁਰੂ ਸਾਹਿਬ ਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਗੇਟ ਤੋੜਨ ਵਾਸਤੇ ਉਹ ਜਿਹੜਾ ਇੱਕ ਹਾਥੀ ਆਊਗਾ ਦਰਵਾਜ਼ਾ ਤੋੜਨ ਵਾਸਤੇ, ਅਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਕਰੋਗੇ? ਤਾਂ ਗੁਰੂ ਸਾਹਿਬ ਨੇ ਕਿਹਾ ਵੀ ਸਾਡੇ ਕੋਲੇ ਦੁਨੀ ਚੰਦ ਉਸ ਤੋਂ ਵੀ ਵੱਡਾ ਹਾਥੀ ਹੈ। ਗੁਰੂ ਦੁਨੀ ਚੰਦ ਬਹੁਤ 7 ਸਵਾ 7 ਫੁੱਟ ਕੱਦ ਸੀ ਉਹਦਾ ਅਤੇ ਬਹੁਤ ਮੋਟਾ ਅਤੇ ਤਕੜਾ ਸਿੱਖ ਸੀਗਾ। ਲੇਕਿਨ ਜਦੋਂ ਉਹਨੂੰ ਇਹ ਪਤਾ ਲੱਗਿਆ ਤਾਂ ਉਹ ਰਾਤ ਨੂੰ ਕੰਧ ਟੱਪ ਕੇ ਛਾਲ ਮਾਰ ਗਿਆ। ਲੇਕਿਨ 5, 5.5 ਫੁੱਟ ਦਾ ਭਾਈ ਬਚਿੱਤਰ ਸਿੰਘ ਉਹਨੂੰ ਜਦੋਂ ਤੜਕੇ ਹੁਕਮ ਹੋਇਆ ਗੁਰੂ ਮਹਾਰਾਜ ਦਾ, ਕਹਿੰਦਾ ਵੀ ਬਚਿੱਤਰ ਸਿੰਘ ਚੱਲ ਭਾਈ ਤੂੰ ਹਾਥੀ ਨਾਲ ਟਾਕਰਾ ਕਰਨਾ। ਔਰ ਬਚਿੱਤਰ ਸਿੰਘ ਨੇਜਾ ਲੈ ਕੇ ਉਹਨਾਂ ਨੇ ਹਾਥੀ ਦੇ ਬਾਰੀ ਖੋਲ੍ਹ ਕੇ ਜਾ ਕੇ ਹਾਥੀ ਦੇ ਜਦੋਂ ਸਿਰ 'ਚ ਨੇਜਾ ਮਾਰਿਆ ਅਤੇ ਹਾਥੀ ਚੀਕਾਂ ਮਾਰਦਾ ਦੁਸ਼ਮਣ ਦੀਆਂ ਫੌਜਾਂ ਨੂੰ ਲਤੜਦਾ ਗਿਆ। ਤਾਂ ਵੀਰੋ, ਮੇਰਾ ਜਿਹੜਾ ਸੰਘਰਸ਼ ਉਹ ਬਚਿੱਤਰ ਸਿੰਘ ਵਾਲਾ ਹੈ। ਮੈਂ ਬਚਿੱਤਰ ਸਿੰਘ ਦੇ ਪੂਰਨਿਆਂ 'ਤੇ ਚੱਲਦਾ ਔਰ ਗੁਰਸਿੱਖੀ ਮੇਰਾ ਸੰਘਰਸ਼ ਹੈ, ਗੁਰਸਿੱਖੀ ਮੇਰਾ ਜੀਵਨ ਹੈ। ਔਰ ਮੈਂ ਅੱਜ ਗੁਰਸਿੱਖੀ ਬਚਪਨ ਤੋਂ ਲੈ ਕੇ ਅੱਜ ਤੱਕ ਮੇਰੀ ਗੁਰਸਿੱਖੀ ਹੈ, ਮੇਰੇ ਪਰਿਵਾਰ ਦੀ ਗੁਰਸਿੱਖੀ ਹੈ। ਮੈਂ ਗੁਰਦੁਆਰਿਆਂ ਦੀ ਸੇਵਾ ਕਰਦਾ ਰਿਹਾ, ਹੁਣ ਵੀ ਕਰਦਾ ਰਹੂੰਗਾ ਅਤੇ ਫੇਰ ਵੀ ਕਰਦਾ ਰਹੂੰਗਾ।